ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਫਤਿਹਗੜ੍ਹ ਸਾਹਿਬ, ਜਿੱਥੇ ਅੱਜ ਆਪਾਂ ਹਵੇਲੀ ਦੇਖਣ ਆਏ ਸੀਗੇ ਦੀਵਾਨ ਟੋਡਰ ਮੱਲ ਜੀ ਦੀ। ਜਿਹੜੀ ਇਹ ਹਵੇਲੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਤਕਰੀਬਨ ਪੁਰਾਣੇ ਸਮੇਂ ਦੀ ਸੀਗੀ। ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਜਿਹੜਾ ਇਹਨੂੰ ਢਾਇਆ ਗਿਆ ਹੈਗਾ। ਦੁਬਾਰਾ ਰੀਨਿਊ ਕਰਨਗੇ, ਦੁਬਾਰਾ ਕਹਿੰਦੇ ਅਸੀਂ ਉਸੇ ਤਰ੍ਹਾਂ ਦੀ ਬਣਾਉਣੀ ਜਿਸ ਤਰ੍ਹਾਂ ਪਹਿਲਾਂ ਸੀਗੀ, ਪਰ ਇਹਨੂੰ ਕਿਸੇ ਕਾਰਨਾਂ ਕਰਕੇ ਹੁਣ ਰੀਨਿਊ ਕਰਨ ਵਾਸਤੇ ਜਿਹੜਾ ਆ ਉਹ ਕੰਮ ਚੱਲ ਰਿਹਾ ਹੈਗਾ ਆ ਤੇ ਇਹਨੂੰ ਤਿੰਨ ਚਾਰ ਸਾਲ ਦਾ ਜਿਹੜਾ ਸਮਾਂ ਲੱਗਣਾ ਹੈਗਾ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਨੂੰ ਤਿਆਰ ਕਰਨ ਵਾਸਤੇ। ਸੋ ਇਸ ਵੇਲੇ ਕੰਮ ਜਿਹੜਾ ਕੰਸਟਰਕਸ਼ਨ ਦਾ ਚੱਲ ਰਿਹਾ ਹੈਗਾ ਆ। ਸੋ ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ ਜਿਹਦੇ ਵਿੱਚ ਇਹਨਾਂ ਨੇ ਬਾਹਰ ਨਕਸ਼ਾ ਬਣਾ ਕੇ ਲਾਇਆ ਕਿ ਇਹ ਜਿਹੜੀ ਹੈਗੀ ਹਵੇਲੀ ਕਿਸੇ ਤਰ੍ਹਾਂ ਕਿੱਦਾਂ ਦੀ ਦਿਖੇਗੀ ਜਦੋਂ ਤਿਆਰ ਹੋ ਜਾਏਗੀ। ਤਿੰਨ ਚਾਰ ਸਾਲ ਦਾ ਸਮਾਂ ਸੀ ਪਤਾ ਕੀਤਾ ਹੈਗਾ ਆ। ਸੋ ਅੱਜ ਦੇਖਣ ਆਏ ਸੀਗੇ। ਸੋ ਇਹ ਕੰਮ ਚੱਲ ਰਿਹਾ ਸੀਗਾ ਤੇ ਆਪ ਜੀ ਵੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਿਆਰ ਹੋ ਕੇ ਜਿਹੜੀ ਆ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਕਹਿੰਦੇ ਇਸ ਤਰ੍ਹਾਂ ਦੀ ਹੋਏਗੀ। ਇਹਦਾ ਫਰੰਟ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਇਹਨੂੰ ਨਿਊ ਕੀਤਾ ਹੈਗਾ। ਜਿਹੜੀ ਪੁਰਾਣੇ ਸਮੇਂ ਦੀ ਸੀਗੀ ਉਹ ਇਦਾਂ ਸੀਗੀ,
ਇਦਾਂ ਸੀ ਜਿੱਦਾਂ ਉੱਪਰ ਆ। ਇਹ ਹਵੇਲੀ ਪੁਰਾਣੀ ਸੀ।
ਸੋ ਇਹਨੂੰ ਇਹਨਾਂ ਨੇ ਹੁਣ ਆਹ ਦੇਖੋ ਕੰਮ ਚੱਲ ਰਿਹਾ ਤੇ ਇਦਾਂ ਦੀ ਕਰ।